ਸਾਉਣ ਦਾ ਮਹੀਨਾ ਹੈ, ਕਿੰਨੇ ਪੁਰਾਤਨ ਸਮੇਂ ਤੋਂ ਜਿਹੜਾ ਹੈ ਚੱਲਦਾ ਆ ਰਿਹਾ ਧੀਆਂ ਨੂੰ ਲੈ ਕੇ?
ਦੀ 40 ਸਾਲ ਹੋ ਗਏ ਬਿਸਕੁਟ ਬਣਾਉਂਦੇ ਨੇ ਸਾਨੂੰ। ਇਹ ਸਾਉਣ ਦੇ Sandhara ਕੁੜੀਆਂ ਨੂੰ ਦਿੱਤਾ ਜਾਂਦਾ ਵਾ।
ਹਾਂ।
ਸਾਉਣ ਦੇ ਸੀਜ਼ਨ 'ਚ Sandhara ਕਹਿੰਦੇ ਇਹਨੂੰ।
ਵੀ ਕੁੜੀਆਂ ਦੀ ਖੁਸ਼ੀ ਲਈ ਹਰ ਕੋਈ ਇਨਸਾਨ ਆਉਂਦਾ ਤੇ ਆਪਣੀਆਂ ਮਤਲਬ ਬੇਟੀਆਂ ਨੂੰ ਦਿੰਦਾ Sandhara, ਨਾਲ ਕੱਪੜਾ ਲੀੜਾ ਵੀ ਲਾਉਂਦੇ ਆ, ਬੜਾ ਸੋਹਣਾ ਮਾਣ ਕਰਦੇ ਹੈ ਕੁੜੀਆਂ ਨੂੰ।
ਬਿਲਕੁਲ। ਹਾਂ। ਹਾਂ ਜੀ। ਕਿੰਨਾ ਕੁ ਮਤਲਬ ਇੱਕ ਟਾਈਮ ਦੇ ਵਿੱਚ ਕਿੰਨੇ ਜਿਹੜੇ ਬਿਸਕਿਟ ਤਿਆਰ ਕਰ ਲੈਂਦੇ ਹੋ ਤੇ ਕਿੰਨਾ ਸਮਾਂ ਲੱਗਦਾ ਹੈ?
ਦੀ 5 ਕਿਲੋ ਆਟੇ ਨੂੰ 1 ਘੰਟਾ ਲੱਗ ਜਾਂਦਾ, 1 ਘੰਟੇ 'ਚ ਤਿਆਰ ਹੋ ਜਾਂਦੇ ਨੇ।
ਹੂੰ। ਕੀ ਕੀ ਪਾਉਂਦੇ ਹੋ ਇਹਨਾਂ ਦੇ ਵਿੱਚ?
ਇਹਦੇ ਵਿੱਚ ਪੈਂਦਾ ਵਾ ਦੇਸੀ ਘਿਓ, ਦੁੱਧ, ਖੰਡ।
ਤੇ ਕੁੜੀਆਂ ਨੂੰ ਚਾਅ ਹੁੰਦਾ ਹੋਣਾ ਹੈ।
ਚਾਅ ਹੁੰਦਾ ਬਸ ਕੁੜੀਆਂ ਨੂੰ ਜਦ ਸਾਉਣ ਚੜ੍ਹਨ ਤੋਂ ਪਹਿਲਾਂ ਲੱਗ ਜਾਂਦੀਆਂ ਨੇ ਕਹਿਣ, ਮੰਮਾ Sandhara, ਮੰਮਾ ਕਦ ਲਿਆਵੇਂਗੀ, ਮੰਮਾ ਕਦ ਲਿਆਵੇਂਗੀ।
ਹਾਂ।
ਫਿਰ ਸਾਨੂੰ ਵੀ ਹੁੰਦਾ ਵੀ ਅਸੀਂ ਆਪਣੇ ਬੱਚਿਆਂ ਨੂੰ Sandhara ਦਈਏ, ਬਸ ਇਹੀ ਆ।
ਹਾਂ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ punjabislifestyle ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਸਾਉਣ ਦਾ ਮਹੀਨਾ ਚੱਲ ਰਿਹਾ ਹੈ ਤੇ ਮੰਨਿਆ ਜਾਂਦਾ ਹੈ ਕਿ ਸਾਉਣ ਦੇ ਮਹੀਨੇ ਦੇ ਵਿੱਚ ਯਾਨੀ ਕਿ ਪੁਰਾਤਨ ਸਮੇਂ ਤੋਂ ਜੁੜਿਆ ਇੱਕ ਕਲਚਰ ਚੱਲਦਾ ਹੋਇਆ ਆ ਰਿਹਾ ਹੈ ਕਿ ਸਾਉਣ ਦੇ ਮਹੀਨੇ ਜਿਹੜੀ ਆਪਣੀ ਧੀਆਂ ਹੁੰਦੀਆਂ ਨੇ, ਕੁੜੀਆਂ ਹੁੰਦੀਆਂ ਨੇ, ਉਹਨਾਂ ਨੂੰ ਇੱਕ ਸਿੰਗਾਰਾ ਜਿਹੜਾ ਦਿੱਤਾ ਜਾਂਦਾ ਹੈ। ਇਸ ਵੇਲੇ ਜਿਹੜਾ ਅਸੀਂ ਯਾਲੀ ਕਲਾਂ ਦੇ ਵਿੱਚ ਮੌਜੂਦ ਆ, ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ Sandhara ਜਿਹੜਾ ਹੈ ਤਿਆਰ ਕੀਤਾ ਜਾ ਰਿਹਾ ਹੈ। ਸਾਈਡ ਵਿੱਚ ਮੈਂ ਕਹੂੰਗੀ ਜ਼ਰੂਰ ਇੱਕ ਵਾਰੀ ਤੁਹਾਡੇ ਨਾਲ ਜਿਹੜੀ ਤਸਵੀਰਾਂ ਜਿਹੜੀਆਂ ਨੇ ਜ਼ਰੂਰ ਸ਼ੇਅਰ ਕਰਨ। ਆ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਬੀਬੀਆਂ ਜਿਹੜੀਆਂ ਨੇ ਬੈਠੀਆਂ ਹੋਈਆਂ ਨੇ, ਸੋ ਬਿਲਕੁਲ ਬਿਸਕਿਟ ਜਿਹੜੇ ਤਿਆਰ ਕਰਵਾਏ ਜਾ ਰਹੇ ਨੇ। ਤਾਂ ਆਪਾਂ ਗੱਲਬਾਤ ਕਰਦੇ ਹਾਂ। ਮੈਮ, ਸਾਡੇ ਨਾਲ ਸਿਮਰਨ ਜੀ ਮੌਜੂਦ ਨੇ। ਮੈਮ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਧੀਆ ਜੀ।
ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਸਾਉਣ ਦੇ ਮਹੀਨੇ ਦੀ ਕੀ ਖਾਸੀਅਤ ਹੈ ਤੇ ਇਹ ਜਿਹੜਾ ਸਾਉਣ ਦਾ ਮਹੀਨਾ ਹੈ ਕਿੰਨੇ ਪੁਰਾਤਨ ਸਮੇਂ ਤੋਂ ਜਿਹੜਾ ਹੈ ਚੱਲਦਾ ਆ ਰਿਹਾ ਧੀਆਂ ਨੂੰ ਲੈ ਕੇ?
ਦੀ 40 ਸਾਲ ਹੋ ਗਏ ਬਿਸਕੁਟ ਬਣਾਉਂਦੇ ਨੇ ਸਾਨੂੰ। ਇਹ ਸਾਉਣ ਦੇ Sandhara ਕੁੜੀਆਂ ਨੂੰ ਦਿੱਤਾ ਜਾਂਦਾ ਵਾ।
ਹੂੰ। ਹਾਂ।
ਸਾਉਣ ਦੇ ਸੀਜ਼ਨ 'ਚ Sandhara ਕਹਿੰਦੇ ਇਹਨੂੰ।
ਅੱਛਾ, ਤੇ ਅੱਛਾ, ਸਿਰਫ ਜਿਹੜੇ Sandhara ਹੁੰਦਾ ਇਹਦੇ ਵਿੱਚ ਸਿਰਫ ਬਿਸਕੁਟ ਹੀ ਦਿੰਦੇ ਆ, ਇਸ ਤੋਂ ਇਲਾਵਾ ਹੋਰ ਵੀ ਕੁਝ ਚੀਜ਼ਾਂ ਦਿੱਤੀਆਂ ਜਾਂਦੀਆਂ?
ਹਾਂਜੀ, ਬਿਸਕੁਟ ਬਣਾ ਕੇ ਦਿੰਦੇ ਨੇ। ਬਿਸਕੁਟ ਦਿੰਦੇ ਦੀਦੀ ਸਾਉਣ ਦੇ ਮਹੀਨੇ 'ਚ।
ਅੱਛਾ, ਕੀ ਕਾਰਨ ਕੀ ਹੈ ਕਿ ਬਿਸਕਿਟ ਦਿੰਦੇ ਨੇ?
ਸਾਉਣ ਦਾ ਧੀਆਂ ਦਾ Sandhara, ਰੱਖੜੀਆਂ ਦਾ ਜਿਹੜਾ ਆਉਂਦਾ ਤਿਉਹਾਰ, ਉਹਦੇ ਕਰਕੇ ਬਣਾ ਕੇ ਰੱਖਦੇ, ਰੱਖੜੀਆਂ ਨੂੰ ਦਿੰਦੇ।
ਹਾਂ। ਹਾਂ।
ਕਈ ਪਹਿਲਾਂ ਦੇ ਆਉਂਦੇ ਨੇ ਸਾਉਣ ਦੇ Sandhara ਕੁੜੀਆਂ ਨੂੰ।
ਅੱਛਾ, ਇਹ ਸਿਰਫ ਤੁਹਾਡਾ ਮਤਲਬ ਕਿ ਸੀਜ਼ਨ ਟੂ ਸੀਜ਼ਨ ਕੰਮ ਚੱਲਦਾ ਹੈ?
ਹਾਂਜੀ।
ਅੱਛਾ, ਕਿੰਨਾ ਕੁ ਮਤਲਬ ਇੱਕ ਟਾਈਮ ਦੇ ਵਿੱਚ ਕਿੰਨੇ ਜਿਹੜੇ ਬਿਸਕਿਟ ਤਿਆਰ ਕਰ ਲੈਂਦੇ ਹੋ ਤੇ ਕਿੰਨਾ ਸਮਾਂ ਲੱਗਦਾ ਹੈ?
ਦੀ 5 ਕਿਲੋ ਆਟੇ ਨੂੰ 1 ਘੰਟਾ ਲੱਗ ਜਾਂਦਾ, 1 ਘੰਟੇ 'ਚ ਤਿਆਰ ਹੋ ਜਾਂਦੇ ਨੇ।
ਹੂੰ। ਕੀ ਕੀ ਪਾਉਂਦੇ ਹੋ ਇਹਨਾਂ ਦੇ ਵਿੱਚ?
ਇਹਦੇ ਵਿੱਚ ਪੈਂਦਾ ਵਾ ਦੇਸੀ ਘਿਓ, ਦੁੱਧ, ਖੰਡ।
ਖੰਡ।
ਹਾਂਜੀ।
ਤੇ ਫਿਰ ਇਹਨੂੰ ਰਾੜ ਰਾੜ ਕੇ ਤਿਆਰ ਕੀਤਾ ਜਾਂਦਾ ਹੈ।
ਹਾਂਜੀ।
ਅੱਛਾ, ਜਿਹੜੀ ਇਹ ਭੱਠੀ ਹੈ ਇਹਦੇ ਵਿੱਚ ਅੱਗ ਨੂੰ ਕਿੰਨਾ ਸਮੇਂ ਲੱਗਦਾ ਹੈ ਤੇ ਕਿਸ ਤਰੀਕੇ ਨਾਲ ਇਹ ਅੱਗ ਜਿਹੜੀ ਹੈ ਇਸੀ ਤਰੀਕੇ ਨਾਲ ਚੱਲਦੀ ਰਹਿਣੀ ਚਾਹੀਦੀ ਹੈ? ਜੇ ਥੋੜ੍ਹੀ ਜਿਹੀ ਵੀ ਲੋ ਹੁੰਦੀ ਹੈ ਤਾਂ ਕਿਸ ਤਰੀਕੇ?
ਮੰਮੀ, ਕਿੰਨੇ ਘੰਟੇ ਲੱਗਦੇ?
ਇੱਕ ਘੰਟੇ 'ਚ ਤਿਆਰ ਹੁੰਦੀ ਆ ਲੱਕੜਾਂ ਮੱਚ
ਇੱਕ ਘੰਟੇ 'ਚ ਤਿਆਰ ਹੋ ਜਾਂਦੇ ਭੱਠੀ।
ਅੱਛਾ।
ਕੇ।
ਲੱਕੜਾਂ ਮੱਚਦੀਆਂ ਨੇ ਪਹਿਲਾਂ, ਵਿੱਚੋਂ ਉਹ 'ਚ ਕੁਆਂਟਲ ਲੱਕੜਾਂ ਮਚਾਉਂਦੇ ਹਾਂ, ਫਿਰ ਉਸ ਤੋਂ ਬਾਅਦ ਇੱਕ ਘੰਟੇ 'ਚ ਤਿਆਰ ਹੋ ਜਾਂਦੀ ਆ।
ਹਾਂ ਹਾਂ।
ਹਾਂਜੀ।
ਅੱਛਾ, ਕਿ ਮੰਨਿਆ ਜਾਂਦਾ ਹੈ ਕਿ ਜਿਹੜਾ ਪਿੰਡਾਂ ਦਾ ਕਲਚਰ ਹੁੰਦਾ ਹੈ ਨਾ, ਉਹ ਅੱਜ ਵੀ ਇਸੇ ਤਰੀਕੇ ਨਾਲ ਹੈ ਜਿਵੇਂ ਕਿ ਪਹਿਲਾਂ ਹੁੰਦਾ ਸੀਗਾ।
ਹਾਂਜੀ।
ਜਿਵੇਂ ਧੀਆਂ ਨੇ, ਧੀਆਂ ਨੂੰ ਬਿਸਕਿਟ ਦਿੱਤੇ ਜਾਂਦੇ, Sandhara ਦਿੱਤਾ ਜਾਂਦਾ। ਹੋਰ ਕੀ ਇਸ ਸਾਉਣ ਦੇ ਮਹੀਨੇ ਦੇ ਵਿੱਚ ਕੀ ਖਾਸੀਅਤ ਕੀ ਹੈ?
ਦੀ ਸਾਉਣ ਦੇ ਮਹੀਨੇ 'ਚ ਤਾਂ Sandhara ਹੀ ਜ਼ਿਆਦਾ ਬਿਸਕੁਟਾਂ ਦਾ ਬਣਾ ਕੇ ਦਿੰਦੇ ਨੇ ਕੁੜੀਆਂ ਨੂੰ।
ਹਾਂ। ਅੱਛਾ, ਤੁਹਾਨੂੰ 40 ਸਾਲ ਹੋ ਗਏ।
ਨਾਲ ਕੱਪੜੇ, ਕੱਪੜਾ ਲੀੜਾ ਦਿੰਦੇ ਨੇ। ਹਾਂਜੀ, ਪੀਪੇ ਦਿੰਦੇ ਆ, ਸਟੀਲ ਦੇ ਪੀਪਿਆਂ 'ਚ ਬਣਾ ਕੇ ਦਿੰਦੇ ਨੇ।
ਅੱਛਾ, ਤੇਲ ਦੇ ਪੀਪਿਆਂ 'ਚ ਬਣਾ ਕੇ ਦਿੰਦੇ ਹੋ।
ਹਾਂਜੀ।
ਅੱਛਾ, ਦੱਸੋਗੇ ਜਿਹੜੀ ਆ ਬੀਬੀਆਂ ਬੈਠੀਆਂ ਨੇ, ਇਹ ਬਣਵਾਉਣ ਲਈ ਬੈਠੀਆਂ ਨੇ ਕਿ ਬਣਾਉਂਦੀਆਂ ਵੀ ਨੇ?
ਹਾਂਜੀ ਹਾਂਜੀ, ਨਹੀਂ ਨਹੀਂ, ਬਣਵਾਉਣ ਆਉਂਦੇ ਆ, ਆਪਣਾ ਰਾਸ਼ਨ ਲਿਆ ਕੇ ਬਣਵਾਉਂਦੇ ਆ।
ਹਾਂ। ਅੱਛਾ, ਤੁਹਾਨੂੰ ਮਤਲਬ ਕਿਸ ਤਰੀਕੇ ਨਾਲ ਤੁਹਾਡੇ ਨਾਲ ਲੋਕੀ ਆਉਂਦੇ ਨੇ, ਕਿੰਨਾ ਕੁ ਕਿਸ ਤਰੀਕੇ ਨਾਲ ਤੁਸੀਂ ਤਿਆਰ ਕਰਦੇ ਹੋ?
ਦੀ ਉਹੀ ਬਸ ਆਟਾ, ਦੁੱਧ, ਖੰਡ।
ਹਾਂ, ਉਹ ਤੁਹਾਨੂੰ ਸਾਰਾ ਕੁਝ ਦੇ ਕੇ ਚੱਲ ਜਾਂਦੇ ਨੇ।
ਹਾਂਜੀ।
ਤੇ ਤੁਸੀਂ ਮਤਲਬ ਕਿ ਕਿੰਨੇ ਟਾਈਮ ਦੇ ਵਿੱਚ ਤਿਆਰ ਕਰਕੇ ਉਹਨਾਂ ਨੂੰ ਦੇ ਦਿੰਦੇ ਹੋ?
ਘੰਟਾ ਡੇਢ ਘੰਟਾ ਲੱਗ ਜਾਂਦਾ ਦੀ।
ਸਤਿ ਸ਼੍ਰੀ ਅਕਾਲ ਜੀ, ਠੀਕ ਹੋ?
ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਇੰਨੀ ਗਰਮੀ 'ਚ ਬੈਠੇ ਹੋ, ਪਹਿਲਾਂ ਤਾਂ ਇਹ ਦੱਸੋ ਕਿ ਕਿਸ ਤਰੀਕੇ ਨਾਲ ਕੁੜੀਆਂ ਲਈ ਤੇ ਜਿਹੜੇ ਸਾਉਣ ਦੇ ਮਹੀਨੇ ਦੇ ਵਿੱਚ ਆ Sandhara ਤਿਆਰ ਕਰ ਰਹੇ ਹੋ, ਕਿੰਨੇ ਕੁ ਵਧੀਆ ਲੱਗ ਰਿਹਾ?
ਹਾਂਜੀ, ਵਧੀਆ ਲੱਗ ਰਿਹਾ ਸਾਨੂੰ ਤਾਂ।
ਹਾਂ।
ਵੈਸੇ ਸਾਲ ਬਾਅਦ ਉਡੀਕਦੇ ਆ ਇਸ ਮਹੀਨੇ ਨੂੰ ਵੀ ਕੁੜੀਆਂ ਦੀ ਖੁਸ਼ੀ ਲਈ ਹਰ ਕੋਈ ਇਨਸਾਨ ਆਉਂਦਾ ਤੇ ਆਪਣੀਆਂ ਮਤਲਬ ਬੇਟੀਆਂ ਨੂੰ ਦਿੰਦਾ Sandhara, ਨਾਲ ਕੱਪੜਾ ਲੀੜਾ ਵੀ ਲਾਉਂਦੇ ਆ, ਬੜਾ ਸੋਹਣਾ ਮਾਣ ਕਰਦੇ ਹੈ ਕੁੜੀਆਂ ਨੂੰ।
ਹਾਂ। ਬਿਲਕੁਲ। ਹਾਂ। ਹਾਂ। ਜੀ। ਅੱਛਾ, ਇਸ ਮਹੀਨੇ ਦੀ ਖਾਸੀਅਤ ਕੀ ਹੈ ਕਿ ਕੁੜੀਆਂ ਨੂੰ ਇਸ ਤਰੀਕੇ ਨਾਲ Sandhara ਦੇ ਕੇ ਉਹਨਾਂ ਨੂੰ ਖੁਸ਼ ਕੀਤਾ ਜਾਂਦਾ ਹੈ?
ਬਸ ਜੀ, ਤੁਹਾਨੂੰ ਪਤਾ ਹੀ ਆ ਵੀ ਕੁੜੀਆਂ ਇੰਨੇ ਕੁ ਨਾਲ ਹੀ ਖੁਸ਼ ਹੋ ਜਾਂਦੀਆਂ ਨੇ।
ਹਾਂ। ਅੱਛਾ, ਤੁਹਾਡੇ ਟਾਈਮ ਤੁਹਾਨੂੰ ਆਇਆ ਸੀਗਾ?
ਹਾਂਜੀ, ਸਾਨੂੰ ਹਜੇ ਵੀ ਆਉਂਦਾ ਜੀ।
ਆਂਦਾ ਆ।
ਹਾਂਜੀ,
ਤੁਸੀਂ ਤਾਂ ਆਪ ਬਿਸਕਿਟ ਦਾ ਕੰਮ ਕਰਦੇ ਹੋ।
ਅਸੀਂ ਮਠਿਆਈ ਮੰਗਾ ਲੈਂਦੇ ਹਾਂ ਜੀ।
ਅੱਛਾ, ਬਿਸਕਿਟ ਮਿਠਾਈ ਮੰਗਾ ਲੈਂਦੇ ਹੋ।
ਹਾਂਜੀ ਹਾਂਜੀ,
ਅੱਛਾ, ਸਵੇਰੇ ਕਿੰਨੇ ਵਜੇ ਇੱਥੇ ਬਹਿੰਦੇ ਹੋ ਤੇ ਕਿੰਨੇ ਵਜੇ ਫੇਰ ਮੁੜ ਕੇ ਘਰ ਜਾਂਦੇ ਹੋ?
ਅਸੀਂ ਮਤਲਬ 8:30 ਆ ਜਾਈਦਾ, ਰਾਤ ਨੂੰ 10 ਵੱਜ ਜਾਂਦੇ।
ਹਾਂ। 10 ਵੱਜ ਜਾਂਦੇ ਨੇ।
ਹਾਂ
ਪੂਰਾ ਪਰਿਵਾਰ ਇੱਥੇ ਰਲ ਮਿਲ ਕੇ ਕੰਮ ਕਰਦਾ ਕਿ ਤੁਸੀਂ?
ਹਾਂਜੀ ਹਾਂਜੀ, ਪੂਰਾ ਪਰਿਵਾਰ।
ਅੱਛਾ, ਦੱਸੋਗੇ ਕਿ ਇੱਕ ਘੰਟੇ ਦੇ ਵਿੱਚ ਜਾਂ ਇੱਕ ਵਾਰੀ 'ਚ ਕਿੰਨੀਆਂ ਟਰੇ ਚਲੀ ਜਾਂਦੀਆਂ ਨੇ?
ਇਹ ਮਤਲਬ ਜਿਹੜਾ ਇੱਕ ਘੰਟੇ 'ਚ ਆਪਾਂ ਤਿਆਰ ਕਰਦੇ ਹਾਂ ਸਮਾਨ, ਇਹ ਮਤਲਬ 2.5 ਕਿੱਲੋ ਆਟੇ ਦਾ ਘਾਣ ਹੁੰਦਾ ਵਾ, ਉਹ ਇੱਕ ਘੰਟੇ ਵਿੱਚ ਤਿਆਰ ਹੋ ਜਾਂਦਾ।
ਹਾਂ। ਅੱਛਾ। ਇੱਕ ਕਿਲੋ ਆਟੇ ਦੀ ਜੇ ਮੈਂ ਗੱਲ ਕਰਾਂ, 1 ਕਿਲੋ ਆਟੇ ਦੇ ਵਿੱਚ ਕਿੰਨੇ ਕੁ ਟਰੇ ਜਿਹੜੀਆਂ ਨੇ ਤਿਆਰ ਹੋ ਜਾਂਦੀ?
ਇਹ ਅੱਠ ਟਰੇਆਂ ਬਣਦੀਆਂ ਨੇ, ਅੱਠ।
8 ਟਰੇ। ਤੇ 8 ਟਰੇ ਦੇ ਵਿੱਚ ਕਿੰਨੇ ਬਿਸਕਿਟ ਹੁੰਦੇ ਨੇ?
ਹਾਂਜੀ, ਇਹ ਇੱਦਾਂ ਤਾਂ ਅਸੀਂ ਜੀ ਗਿਣੇ ਨਹੀਂ, ਇੱਕ ਟਰੇ ਦੇ ਵਿੱਚ ਜਾਣੀ ਇੰਨਾ ਕਾ ਵੀ 20 ਬਿਸਕੁਟ ਹੁੰਦੇ ਨੇ।
ਹਾਂ। ਅੱਛਾ, 20 ਬਿਸਕਿਟ ਹੁੰਦੇ। ਸੋ ਡਿਜ਼ਾਈਨ ਦੀ ਜੇ ਮੈਂ ਗੱਲ ਕਰਾਂ, ਸ਼ੇਪ ਵੀ ਬੜੀ ਅੱਡ ਅੱਡ ਦਿੱਤੀ ਹੋਈ ਹੈ। ਇੱਕ ਪਾਸੇ ਤੁਸੀਂ ਦੇਖ ਸਕਦੇ ਹੋ, ਇੱਕ ਪਾਸੇ ਬਿਲਕੁਲ ਸਕੁਏਅਰ ਜੀ ਦਿੱਤੀ ਹੋਈ ਹੈ, ਇੱਕ ਪਾਸੇ ਸਰਕਲ ਵਾਲੀ ਦਿੱਤੀ ਹੋਈ ਹੈ। ਅੱਛਾ, ਮੈਂ ਗੱਲ ਕਰਾਂ ਇਹਨਾਂ ਦੀ ਸ਼ੇਪ ਦੀ, ਤੇ ਸ਼ੇਪ ਕਿੱਦਾਂ ਦਿੰਦੇ ਹੋ?
ਇਹ ਤੋੜਨ ਨਾਲ ਹੀ ਹੁੰਦਾ ਵਾ, ਤੋਂ ਗੇੜਾ ਦਿੰਨੇ ਆ, ਨੀਚੇ ਫੜੀ ਜਾਂਦੇ ਆ ਬਿਸਕੁਟ।
ਹਾਂ। ਹਾਂ।
ਜਿੰਨਾ ਮਤਲਬ ਆਪਣੇ ਹੱਥ ਦੇ ਵਿੱਚ ਆ ਗਿਆ ਓਨਾ ਹੀ ਤੋੜ ਕੇ ਸੁੱਟ ਦੇਣਾ।
ਅੱਛਾ।
ਹਾਂਜੀ,
ਅੱਛਾ, ਦੱਸੋਗੇ ਕਿ ਇਹ ਬਿਸਕਿਟ ਜਿਹੜੇ ਨੇ ਕੋਈ ਸਪੈਸ਼ਲ ਆਟਾ ਹੁੰਦਾ ਹੈ, ਨਾਰਮਲ ਆਟਾ ਜਿਹੜਾ ਆਪਾਂ ਕਣਕ ਦਾ ਆਟਾ ਖਾਂਦੇ ਆ ਉਹਦੇ 'ਚ ਹੀ ਤਿਆਰ ਹੋ ਜਾਂਦੇ ਨੇ?
ਨਾਰਮਲ ਹੀ ਆਟਾ ਹੁੰਦਾ ਜੀ ਇਹ।
ਹਾਂ।
2.5 ਕਿੱਲੋ ਆਟੇ ਦੇ ਵਿੱਚ 1 ਕਿੱਲੋ ਦੁੱਧ ਪਾਈਦਾ, 1.5 ਕਿੱਲੋ ਚੀਨੀ ਪਾਈਦੀ ਆ ਤੇ ਆਪਣੇ 1 ਕਿੱਲੋ ਘਿਓ ਪਾਈਦਾ।
ਹੂੰ।
ਹਾਂਜੀ।
ਜੀ।
ਹਾਂਜੀ, 4.5 ਕਿੱਲੋ, ਮਤਲਬ 4 ਕੁ ਕਿੱਲੋ ਦੇ ਨੇੜੇ ਤਿਆਰ ਹੋ ਜਾਂਦੇ ਆ 2.5 ਕਿੱਲੋ ਆਟੇ ਦੇ।
ਹਾਂ, ਅੱਛਾ, ਤੇ ਕਿੰਨਾ ਟਾਈਮ ਉਹਨਾਂ ਨੂੰ ਰੱਖਣਾ ਪੈਂਦਾ? ਕਿਉਂਕਿ ਕਹਿੰਦੇ ਵੀ ਆਟੇ ਨੂੰ ਥੋੜਾ ਮਾੜਾ ਟਾਈਮ ਸਮਾਂ ਵੀ ਦੇਣਾ ਪੈਂਦਾ।
ਨਹੀਂ, ਬਿਲਕੁਲ ਨਹੀਂ, ਮਤਲਬ ਗੁੰਨਣਾ ਨਾਲ ਹੀ ਮਸ਼ੀਨ 'ਚ ਪਾ ਦੇਣਾ ਵਾ।
ਹਾਂ
ਉਸ ਤੋਂ ਬਾਅਦ ਉਧਰੋਂ ਪੱਤਰੇ ਨਿਕਲ ਗਏ ਤਾਂ ਟਰੇਆਂ ਉਹ ਭੱਠੀ 'ਚ ਚੱਲ ਜਾਣੇ ਆ, 15 ਕੁ 20 ਮਿੰਟ ਵਿੱਚ ਲੱਗਦੇ ਆ।
ਹਾਂ, ਅੱਛਾ, ਵਿੱਚ ਭੱਟੀ ਦੇ 15-20 ਮਿੰਟ ਲੱਗਦੇ ਤੇ 15-20 ਮਿੰਟਾਂ ਦੇ ਵਿੱਚ ਤਿਆਰ ਹੋ ਜਾਂਦੇ ਆ।
ਹਾਂ, ਤਿਆਰ ਹੋ ਜਾਂਦੇ,
ਅੱਛਾ, ਕਹਿੰਦੇ ਕਿ ਜਿੰਨਾ ਇਹਨਾਂ ਨੂੰ ਰੱਜ ਕੇ ਤੇ ਰੜ ਕੇ ਬਣਾਓ ਉਨੇ ਵਧੀਆ ਹੁੰਦੇ, ਕਰੰਚੀ ਹੁੰਦੇ ਨੇ।
ਓਨੇ ਹੀ ਵਧੀਆ ਹੁੰਦੇ ਆ। ਹਾਂਜੀ, ਕਈ ਜੀ ਥੋੜੇ ਚਿੱਟੇ ਮਤਲਬ ਪਸੰਦ ਕਰਦੇ ਆ, ਕਈ ਜ਼ਿਆਦਾ ਬਰਾਊਨ।
ਹਾਂ, ਬਰਾਊਨ ਕਲਰ ਪਸੰਦ ਕਰਦੇ।
ਹਾਂਜੀ।
ਸੋ ਬਿਲਕੁਲ ਸਾਡੇ ਨਾਲ ਹੁਣ ਉਹ ਬੀਬੀਆਂ ਵੀ ਮੌਜੂਦ ਨੇ ਜੋ ਕਿ ਆਪਣੀ ਕੁੜੀਆਂ ਨੂੰ ਸਾਉਣ ਦੇ ਮਹੀਨੇ ਦੇ ਵਿੱਚ Sandhara ਦੇਣ ਲਈ, ਯਾਨੀ ਕਿ ਬਿਸਕੁਟ ਜਿਹੜੀ ਹੈ ਤਿਆਰ ਕਰਵਾ ਰਹੀਆਂ ਨੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਕਿੱਧਰੋਂ ਆਏ ਹੋ?
ਸਤਿ ਸ਼੍ਰੀ ਅਕਾਲ ਜੀ। ਇਹ ਆਲੇ ਪਿੰਡ ਤੋਂ ਹੀ ਆਏ ਹਾਂ।
ਇੱਧਰੋਂ ਹੀ ਹੋ।
ਹਾਂਜੀ।
ਅੱਜ ਦੱਸੋਗੇ ਤੇ ਕਿ ਆਪਣੀ ਕਿੰਨੀਆਂ ਕੁੜੀਆਂ ਨੇ?
ਕੁੜੀਆਂ ਤਾਂ ਜੀ ਬਹੁਤ ਨੇ, ਸਾਰਿਆਂ ਨੂੰ ਸੰਧਾਰੇ ਦਿੰਦੇ ਨੇ ਆਪੋ ਆਪਣੀਆਂ।
ਅੱਛਾ, ਕੁੜੀਆਂ ਬਹੁਤ ਨੇ, ਸਾਰਿਆਂ ਨੂੰ ਦਿੰਦੇ ਹੋ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਸਾਰੇ
ਅੱਛਾ, ਇੱਕ ਕੁੜੀ ਨੂੰ ਕਿੰਨਾ ਕੁ ਮਤਲਬ ਬਿਸਕਿਟ Sandhara ਕਿੰਨਾ ਕੁ ਦਿੰਦੇ ਹੋ?
ਆਪਦੀ ਮਰਜ਼ੀ ਆ ਜੀ, ਕੋਈ ਕਿੰਨੇ ਕਿੱਲੋ ਦਿੰਦਾ, ਕਿੱਦਾਂ ਦਿੰਦਾ। ਹਾਂਜੀ।
ਅੱਛਾ, ਤੇ ਸਿਰਫ ਬਿਸਕੁਟ ਦਿੰਦੇ ਹੋ ਇਕੱਲੇ ਜਾਂ ਇਸ ਤੋਂ ਇਲਾਵਾ ਹੋਰ ਕੁਝ ਵੀ ਦਿੰਦੇ ਹੋ?
ਸੂਟ ਸਾਟ ਵੀ ਦਿੰਦੇ ਆ ਜੀ, ਕੱਪੜੇ ਲੀੜੇ ਵੀ ਦਿੰਦੇ ਆ। ਹਾਂਜੀ।
ਅੱਛਾ, ਤੁਸੀਂ ਮਤਲਬ ਬਣਵਾਉਣ ਆਏ ਹੋ?
ਹਾਂਜੀ, ਅਸੀਂ ਤਾਂ ਬਣਵਾਉਣ ਆਏ ਹਾਂ ਜੀ।
ਕਿੰਨਾ ਮਤਲਬ ਹਰ ਵਾਰੀ ਇੱਥੋਂ ਹੀ ਬਣਵਾਉਂਦੇ ਹੋ?
ਹਾਂਜੀ, ਹਰ ਇੱਕ ਸਾਲ ਇੱਥੇ ਬਣਵਾਉਂਦੇ ਹਾਂ।
ਹਰ ਇੱਕ ਸਾਲ। ਕਿੰਨਾ ਮਤਲਬ ਕਿ ਕੁੜੀਆਂ ਨੂੰ ਬਹੁਤ ਚਾਅ ਹੁੰਦਾ ਹੋਣਾ ਕਿ ਕਦੋਂ ਸਾਉਣ ਦਾ ਮਹੀਨਾ ਆਵੇ ਤੇ ਕਦੇ ਸਾਨੂੰ Sandhara ਮਿਲੇ।
ਹਾਂਜੀ ਹਾਂਜੀ।
ਸੋ ਬਿਲਕੁਲ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਬੇਟਾ। ਹਾਂਜੀ, ਬਹੁਤ ਵਧੀਆ ਵਾ, ਤੁਹਾਨੂੰ ਦੇਖ ਕੇ ਚੜ੍ਹਦੀ ਕਲਾ ਪਰਮਾਤਮਾ ਦੀ ਹੈ ਵੀ।
ਚੜ੍ਹਦੀ ਕਲਾ, ਕਿਆ ਬਾਤ।
ਹਾਂ।
ਅੱਛਾ, ਦੱਸੋਗੇ ਕਿ ਤੁਸੀਂ ਵੀ Sandhara ਬਣਵਾਉਣਾ ਹੈ?
ਹਾਂਜੀ, ਅਸੀਂ ਵੀ Sandhara ਬਣਵਾਉਂਦੇ ਹਾਂ।
ਕਿੰਨੇ ਕਿਲੋ ਆਟਾ ਲੈ ਕੇ ਆਏ ਹੋ?
ਅਸੀਂ 5 ਕਿੱਲੋ ਲੈ ਕੇ ਆਏ ਹਾਂ।
ਹਾਂ, ਕਿੰਨੀਆਂ ਬੇਟੀਆਂ ਨੇ?
5 ਕਿੱਲੋ ਦੇ ਬਣਵਾਉਣੇ ਆ। ਬੇਟੀ ਦੀਆਂ ਤਿੰਨ ਨੇ, ਤਿੰਨਾਂ ਬੇਟੀਆਂ ਨੂੰ ਦੇਣਾ ਵਾ।
ਤਿੰਨ ਨੇ। ਕਿਆ ਬਾਤ।
ਤਿੰਨ, ਹਾਂਜੀ।
ਅੱਛਾ ਬੇਬੇ, ਅੱਜ ਦੇ ਕਲਚਰ ਦੀ ਜੇ ਮੈਂ ਗੱਲ ਕਰਾਂ ਸਾਉਣ ਦੇ ਮਹੀਨੇ ਨੂੰ ਲੈ ਕੇ ਤੇ ਪੁਰਾਤਨ ਕਲਚਰ ਦੇ ਵਿੱਚ ਕਿੰਨਾ ਕੁ ਫਰਕ ਜਿਹੜਾ ਆ ਚੁੱਕਿਆ ਇਸ ਵੇਲੇ?
ਫਰਕ ਤਾਂ ਕੋਈ ਨਹੀਂ ਲੱਗਦਾ ਹੈਗਾ ਵੀ ਜੇ ਆਪਾਂ ਕਹੀਏ ਵੀ ਫਰਕ, ਆਪਾਂ ਨੂੰ ਫਰਕ ਤਾਂ ਕੋਈ ਨਹੀਂ ਹੈਗਾ।
ਹਾਂ,
ਠੀਕ ਹੈ ਨਾ? ਜੇ ਸਾਨੂੰ ਵੀ ਆਉਂਦੇ ਸੀਗੇ, ਹੁਣ ਅਸੀਂ ਉਹੀ ਅਸੀਂ ਆਪਣੀਆਂ ਨਣਦਾਂ ਤੱਕ ਵੀ ਦਿੱਤੇ ਆ, ਅਸੀਂ ਆਪਣੀਆਂ ਬੇਟੀਆਂ ਤੱਕ ਵੀ ਦਿੰਦੇ ਆ।
ਕਿਆ ਬਾਤ ਹੈ।
ਠੀਕ ਹੈ ਵੀ ਇਹ ਜਿਹੜੀ ਰੀਤ ਬਣੀ ਹੋਈ ਹੈ ਬੱਚਿਆਂ ਦੀ, ਉਹ ਤਾਂ ਹੈਗੀ ਨਾ ਸਾਨੂੰ।
ਹਾਂ, ਤੁਹਾਨੂੰ ਆਂਦਾ ਆ?
ਹਾਂਜੀ, ਆਉਂਦਾ। ਪੁਰਾਣੇ ਸਾਨੂੰ ਜਾਣੀ ਮਤਲਬ ਸਾਨੂੰ ਤਾਂ ਵਿਆਹ ਨੂੰ ਹੋ ਗਏ 60-70 ਸਾਲ ਹੋ ਗਏ।
ਅੱਛਾ,
ਹਾਂਜੀ, ਤੇ ਜਾਣੀ ਮਤਲਬ ਉਦੋਂ ਤੋਂ ਹੀ ਸਾਡੇ ਮਾਪੇ ਸਾਨੂੰ ਦਿੰਦੇ ਆ।
ਦਿੰਦੇ ਆ ਰਹੇ ਨੇ।
ਹਾਂਜੀ।
ਕਿਆ ਬਾਤ ਹੈ। ਕਿ ਕੁੜੀਆਂ ਨੂੰ ਚਾਅ ਹੁੰਦਾ ਹੋਣਾ ਹੈ।
ਚਾਅ ਹੁੰਦਾ ਬਸ ਕੁੜੀਆਂ ਨੂੰ ਜਦ ਸਾਉਣ ਚੜ੍ਹਨ ਤੋਂ ਪਹਿਲਾਂ ਲੱਗ ਜਾਂਦੀਆਂ ਨੇ ਕਹਿਣ, ਮੰਮਾ Sandhara, ਮੰਮਾ ਕਦ ਲਿਆਵੇਂਗੀ, ਮੰਮਾ ਕਦ ਲਿਆਵੇਂਗੀ।
ਹਾਂ
ਫਿਰ ਸਾਨੂੰ ਵੀ ਹੁੰਦਾ ਵੀ ਅਸੀਂ ਆਪਣੇ ਬੱਚਿਆਂ ਨੂੰ Sandhara ਦਈਏ।
ਹਾਂ,
ਬਸ ਇਹੀ ਆ।
ਕਹਿੰਦੇ ਰੱਬ ਨੇ ਇਹੀ ਚੀਜ਼ਾਂ ਬਣਾਈਆਂ ਨੇ ਜੋ ਕਿ ਆਪਣੇ ਪਿਆਰ ਨੂੰ ਹੋਰ ਅੱਗੇ ਵਧਾ।
ਪਿਆਰ ਨੂੰ ਵਧਾਉਂਦੀਆਂ ਨੇ।
ਹਾਂ
ਜੇ ਹੁਣ ਅਸੀਂ ਆਪ ਸੋਚਦੇ ਹਾਂ ਵੀ ਜਿੰਨਾ ਚਿਰ ਅਸੀਂ ਬੈਠੇ ਹਾਂ, ਅਸੀਂ ਚਾਵਾਂ ਨਾਲ ਦਿੰਦੇ ਹਾਂ ਉਹਨਾਂ ਨੂੰ, ਵੀ ਸਾਡੇ ਗਾਹਾਂ ਬੱਚੇ ਨੇ, ਬੇਟੀਆਂ ਨੇ, ਨੂੰਹਾਂ ਨੇ, ਵੀ ਉਹ ਵੀ ਇਵੇਂ ਜਿਵੇਂ ਦੇਣ, ਜਿਵੇਂ ਉਹਨਾਂ ਨੂੰ ਵੀ ਸੰਧਾਰੇ ਆਉਂਦੇ ਆ, ਤੇ ਸਾਡੀਆਂ ਬੇਟੀਆਂ ਦੀ ਵੀ ਉਹ ਇਵੇਂ ਇੱਜ਼ਤ ਕਰਨ, ਸਾਨੂੰ ਫਿਰ ਬਹੁਤ ਚੰਗਾ ਲੱਗੇਗਾ।
ਹਾਂ ਜੀ, ਕਿਆ ਬਾਤ। ਸੋ ਹੋਰ ਵੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ।
ਥੋੜਾ ਉਧਰ ਨੂੰ ਘੁੰਮ ਜਾਓ ਮਾੜਾ ਜਿਹਾ।
ਦੱਸੋਗੇ ਕਿ ਕਿੰਨਾ ਕੁ ਵਧੀਆ ਲੱਗਦਾ ਆ ਜਦੋਂ ਇੱਥੇ ਆ ਕੇ ਸਾਉਣ ਦੇ ਮਹੀਨੇ ਦੇ ਵਿੱਚ ਆਪਣੀ ਕੁੜੀਆਂ ਲਈ Sandhara ਤਿਆਰ ਕਰਵਾਉਂਦੇ ਹੋ?
ਹਾਂਜੀ, ਬਹੁਤ ਵਧੀਆ ਲੱਗਦਾ ਜੀ। ਆਸ ਹੁੰਦੀ ਹੈ ਬੱਚਿਆਂ ਨੂੰ ਵੀ ਸਾਡੇ ਮਾਪੇ Sandhara ਦੇਣ।
ਕਿੰਨਾ ਆਟਾ ਲੈ ਕੇ ਆਏ ਹੋ ਇੱਥੇ?
ਇੱਥੇ 2.5 ਕਿੱਲੋ ਆਟਾ ਲੈ ਕੇ ਆਏ ਜੀ।
2.5 ਕਿਲੋ ਲੈ ਕੇ ਆਏ ਹੋ।
ਹਾਂਜੀ।
ਤੇ ਕਿੰਨੇ ਟਾਈਮ ਤੱਕ ਤਿਆਰ ਹੋ ਜਾਣਗੇ?
ਇਹ ਹੋ ਜਾਣੇ ਘੰਟੇ ਕੁ ਤੱਕ।
ਘੰਟੇ ਤੱਕ ਤਿਆਰ ਹੋ ਜਾਣਗੇ ਤੇ ਫਿਰ ਹੁਣ ਕੁੜੀ ਨੂੰ ਦੇਣ ਜਾਣਾ ਹੈ।
ਹਾਂਜੀ। ਹਾਂਜੀ।
ਕਿਆ ਬਾਤ ਹੈ। ਕਿੰਨੇ ਕੁ ਮਤਲਬ ਕਿ ਇਸ ਮਹੀਨੇ ਦਾ ਕਿੰਨਾ ਬੇਸਬਰੀ ਨਾਲ ਇੰਤਜ਼ਾਰ ਕਰਦੇ ਹੋ?
ਬਹੁਤ ਜ਼ਿਆਦਾ।
ਠੀਕ। ਸੋ ਬਿਲਕੁਲ ਸਾਉਣ ਦੇ ਮਹੀਨੇ ਦੇ ਵਿੱਚ ਜਿਹੜਾ Sandhara ਦਿੱਤਾ ਜਾਂਦਾ ਹੈ, ਇੱਥੇ ਸਾਰੀਆਂ ਬੀਬੀਆਂ ਜਿਹੜੀਆਂ ਨੇ ਆਪਣੀਆਂ ਕੁੜੀਆਂ ਨੂੰ Sandhara ਦੇਣ ਲਈ, ਯਾਨੀ ਕਿ ਸਾਉਣ ਦੇ ਮਹੀਨੇ ਦਾ ਬੜੀ ਬੇਸਬਰੀ ਨਾਲ ਇੰਤਜ਼ਾਰ ਕਰਦੇ ਹੋਏ। ਤੇ ਸਾਉਣ ਦੇ ਮਹੀਨੇ ਦੀ ਇੱਕ ਖਾਸੀਅਤ ਹੈ ਜਿੱਥੇ ਕਿ ਕੁੜੀਆਂ ਨੂੰ ਆਸ ਹੁੰਦੀ ਹੈ ਕਿ ਸਾਡੇ ਯਾਨੀ ਕਿ ਪੇਕੇ ਤੋਂ, ਸਾਡੇ ਪੇਕੇ ਤੋਂ ਜਿਹੜਾ Sandhara ਆਊਗਾ, ਤੇ ਇਸ ਵੇਲੇ ਜਿਹੜਾ ਹੈ ਉਹੀ ਤਿਆਰ ਕੀਤਾ ਜਾ ਰਿਹਾ ਹੈ। ਇੱਥੇ ਅੱਜ ਅਸੀਂ ਜੇ ਮੈਂ ਗੱਲ ਕਰਾਂ ਤੇ ਇੱਥੇ ਜਿਹੜਾ ਹੈ ਲੋਕੇਸ਼ਨ ਦੀ ਜੇ ਮੈਂ ਗੱਲ ਕਰਾਂ, ਜੇਕਰ ਤੁਸੀਂ ਵੀ ਬਣਵਾਉਣਾ ਚਾਹੁੰਦੇ ਹੋ ਤਾਂ ਲੋਕੇਸ਼ਨ ਜਿਹੜੀ ਹੈ ਤੁਹਾਡੇ ਨਾਲ ਜ਼ਰੂਰ ਸਾਂਝੀ ਕਰ ਦਿੰਦੇ ਆ। ਮੈਡਮ, ਇਹਦੇ ਇੱਧਰ ਦੀ ਲੋਕੇਸ਼ਨ ਕੀ ਹੈ?
ਇਹ ਆਲੀ ਕਲਾਂ ਬੈਂਸ ਰੋਡ ਦੀ।
ਯਾਲੀ ਕਲਾ ਬੈਂਸ ਰੋਡ।
ਹਾਂਜੀ, ਸਭ ਤੋਂ ਪਹਿਲਾਂ ਛੋਟਾ ਗੁਰਦੁਆਰਾ ਆਉਂਦਾ, ਛੋਟਾ ਗੁਰਦੁਆਰਾ ਅੱਗੇ ਲੰਘ ਕੇ ਬੈਂਸ ਰੋਡ ਆਈ ਆਲੀ ਕਲਾਂ।
ਠੀਕ ਹੈ। ਸੋ ਬਿਲਕੁਲ ਇਹਦੀ ਲੋਕੇਸ਼ਨ ਹੈਗੀ ਹੈ ਯਾਲੀ ਕਲਾ ਬੈਂਸ ਰੋਡ। ਪਹਿਲਾ ਜਿਹੜਾ ਛੋਟਾ ਗੁਰਦੁਆਰਾ ਹੁੰਦਾ ਉਸ ਦੇ ਨਾਲ ਹੀ ਰਾਈਟ ਸਾਈਡ ਦੇ ਵਿੱਚ ਇਹ ਭੱਟੀ ਜਿਹੜੀ ਹੈ ਲੱਗੀ ਹੋਈ ਹੈ। 40 ਸਾਲ ਤੋਂ ਜਿਹੜਾ ਇਹ ਕੰਮ ਕਰ ਰਹੇ ਨੇ। ਜੇਕਰ ਤੁਸੀਂ ਵੀ ਆਪਣੀ ਕੁੜੀਆਂ ਲਈ ਜਾਂ ਆਪਣੇ ਘਰ ਲਈ Sandhara ਬਣਵਾਉਣਾ ਚਾਹੁੰਦੇ ਹੋ, ਬਿਸਕਿਟ ਬਣਵਾਉਣਾ ਚਾਹੁੰਦੇ ਹੋ, ਤਾਂ ਬਿਲਕੁਲ ਜਲਦੀ ਤੋਂ ਜਲਦੀ ਆ ਕੇ ਇੱਥੇ ਵਿਜ਼ਿਟ ਕਰ ਲਿਓ। ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ punjabislifestyle।